ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਦਾ ਮਾਤੜ ਦਾ ਫਾਇਦਾ ਜੇ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਆਪਣੀ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚੇ ਆ, ਕਰਦੇ ਆ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਐਂਡ ਤੱਕ। ਸ਼ਾਹ ਜੀ ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਧੰਨਵਾਦ ਜੀ, ਹੋਰ ਸੁਣਾਓ?
ਸ਼ੁਕਰ ਹੈ ਜੀ, ਸ਼ੁਕਰ ਹੈ ਮਹਾਰਾਜ।
ਕਿਰਪਾ ਰੱਬ ਦੀ, ਸ਼ੁਕਰ ਹੈ ਜੀ। ਤੇ ਐਡਰੈਸ ਕਰੀਏ ਨੋਟ।
ਦਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ। ਗਾਵਾਂ ਹੀ ਆ ਅੱਜ, ਗਾਵਾਂ ਹੀ ਆ।
ਤੇ ਮੋਬਾਈਲ? ਹਾਂਜੀ। ਹਾਂਜੀ ਗਾਂ।
ਮੋਬਾਈਲ ਨੰਬਰ ਕਿੰਨਾ ਜੀ?
81969021।
ਠੀਕ ਹੈ। ਤੇ ਕਿੰਨੀਆਂ ਵਹਿੜਾਂ ਪਾਉਣੀਆਂ?
ਬਾਬਾ ਜੀ ਇੱਕ ਆ ਜੇ, ਇੱਕ ਉਹ ਵੈੜ ਤੇ ਇੱਕ ਉਹ ਬੱਕਰੀ।
ਅੱਛਾ, ਆਹ ਵਿਚਲੀ ਵਹਿੜ ਨਹੀਂ ਵੇਚਣੀ,
ਹਾਂਜੀ, ਵਿਚਲੀ ਤੋਕੜ ਗੱਭਣ ਆ।
ਇਹ ਘਰੇ ਰੱਖੀ ਆ ਇਹ।
ਹਾਂਜੀ, ਇਹ ਟਾਈਮ ਲੈਂਦੀ।
ਆਹ ਠੀਕ ਹੈ। ਆ ਤਾਜੀ ਸੂਈ ਬਿਲਕੁਲ।
ਹਾਂਜੀ, ਇਹ ਸਵੇਰੇ ਸੂਈ ਜੇ ਵੈੜ ਪਹਿਲਾਂ, ਸੀਲ ਸਾਊ ਆ, ਵੰਗਾਂ ਵੀ ਨਹੀਂ ਪਾਉਣ ਦੀ ਲੋੜ।
ਅੱਛਾ, ਥਣ ਬੜਾ ਪਿਆ।
ਅੱਜ ਸਵੇਰੇ ਸੂਈ ਜੇ ਤੇ ਬੱਚੇ ਨੂੰ ਚੰਘਾ ਕੇ ਮੈਂ ਨਾ ਮਤਲਬ ਜੱਗ ਕੇ ਦੁੱਧ ਦਾ ਚੋਇਆ ਜੇ ਬੋਲੇ ਦਾ।
ਅੱਛਾ ਅੱਛਾ, 2, 2, 3, 2.5 ਕਿੱਲੋ, 3 ਕਿੱਲੋ, 2, 2.5 ਕਿੱਲੋ ਹੀ ਹੁੰਦਾ ਜੱਗ 'ਚ
ਆ 2 ਕਿੱਲੋ ਮਤਲਬ ਚੋਇਆ ਜੇ ਤੇ ਬੱਚੇ ਨੇ ਪਤਾ ਨਹੀਂ ਜੇ ਕਿੰਨਾ ਕਿੱਲੋ ਚੁੰਘ ਲਿਆ ਹੋਏਗਾ ਕਿੰਨਾ ਦੁੱਧ, 10 ਕਿੱਲੋ ਦੇ ਦੂ ਵੈੜ, ਸੀਲ ਸਾਊ ਆ, ਰੂੰ ਵਰਗੀ ਪੋਲੀ ਨਿਕਲੀ।
ਅਜੇ। ਹਾਂ ਦੇ, ਠੀਕ ਹੈ। ਤੋਰਾ ਕਰਾ ਦਈਏ ਚੈੱਕ। ਕ੍ਰੋਸ ਦੋ ਗਲੀ ਆ ਗਈ। ਲਓ ਜੀ, ਦੋ ਗਲੀ ਆ ਸੱਜਣੋ, ਕ੍ਰੋਸ ਅੰਗ ਦੇ ਵਿੱਚ ਸੋਹਣੀ ਆ ਵੈੜ। ਸਿੰਗ ਹੈਗਾ ਪੋਟਾ ਪੋਟਾ ਜਿਹੜੇ ਦੋ ਦੋ ਪੋਟੇ। ਬਾਕੀ ਥਣ ਬੜਾ ਪਿਆਰਾ, ਪਹਿਲਣ ਵੱਛੀ ਸੂਈ ਆ, ਅੱਜ ਹੀ ਸੂਈ ਆ। ਤੇ 5-6 ਕਿੱਲੋ ਬੌਲਾ ਮੌਕੇ ਦਾ ਹਾਜ਼ਰ ਹੋਊਗਾ। 10 ਕਿੱਲੋ ਦੇ ਉਂਝ ਦੁੱਧ ਭਰ ਜੂਗੀ ਬੜੇ ਆਰਾਮ ਨਾਲ।
ਬਾਬਾ ਜੀ ਕਹੋ ਬਾਹਰ ਦੇ ਦੁੱਧ ਬਹੁਤ ਸੀਲ ਸਾਊ,
ਹਾਂ, ਸੋਹਣੀ ਆ ਵੈੜ, ਥਣ ਬੜਾ ਪਿਆਰਾ ਲੱਗਾ ਨਾ, ਬੜੇ ਕਮਾਲ ਦਾ ਥਣ ਸੱਜਣੋ।
ਬੜੀ ਸੀਲ ਬਾਬਾ ਜੀ ਨਿਕਲੀ ਆ।
ਹਾਂ, ਥਣ ਤੇ ਮੈਂ ਨਾ ਪੂਰਾ ਜੀ। ਆ ਬੱਚਾ ਦਿੱਤਾ ਜਨਮ ਬੱਚੇ ਨੂੰ, ਬੱਚਾ ਮਗਰ ਆ ਗਿਆ। ਕਿੰਨੇ ਦੀ ਦੇ ਦਈਏ ਸ਼ਾਹ ਜੀ?
ਬਾਬਾ ਜੀ 35 ਦੀ ਪਾ ਦਈਏ।
32 ਦੀ ਕਰ ਦਈਏ,
ਚਲੋ ਬਾਬਾ ਜੀ।
ਜਾਣ ਦੀਏ 32 ਦੀ ਹਨਾ।
ਹਾਂ।
ਦੂਜੇ ਨੰਬਰ ਤੇ ਆ ਗਈ ਸੂਈ ਸਵਾਈ ਇਹ ਵੀ ਹਨਾ, ਵੱਡੀ ਨਾੜਾਂ ਨੂੜਾਂ ਵੀ ਇਹਦੀਆਂ ਵੀ ਚੰਗੀਆਂ, ਬੜੀ ਸੋਹਣੀ ਫੇਸ ਕੁਆਲਿਟੀ ਹੈ, ਵੱਡੀ ਆ ਇਹ, ਖੁੱਲ ਗਈ।
ਹਾਂਜੀ, ਆ ਵੱਡੀ ਗਾਂ ਜੀ। ਹਾਂਜੀ ਹਾਂਜੀ,
ਇਹਦਾ ਵੀ ਤੋਰਾ ਤਾਰਾ ਕਰਾ ਦਈਏ ਚੈੱਕ। ਥਣ ਲੇਵੇ ਦੀ ਚੰਗੀ ਆ ਨਾ।
ਬਹੁਤ ਚੰਗੀ ਬਾਬਾ ਜੀ ਗਾਂ ਵੀ।
ਲਓ ਜੀ, ਫੇਸ ਕੁਆਲਿਟੀ ਆ, ਕੱਦ ਕਾਠ ਫੁੱਲ ਵੱਡਾ, ਵੱਡੀ ਆ, ਛੋਟੀ ਨਹੀਂ ਆ। ਵੇਖੋ ਜਾਂਦੀ ਕਿਵੇਂ ਹਾਥੀ ਤਰ੍ਹਾਂ, ਵਾਹ ਜੀ ਵਾਹ।
ਜਾਨ ਬੜੀ ਇਹਦੇ।
ਕੱਦ ਵੇਖੋ ਕਿੱਡਾ ਵੱਡਾ, ਸ਼ਾਹ ਨੂੰ ਤੇ ਕੱਛੇ ਮਾਰ ਲੈਂਦੀ ਹੋਣੀ ਆ। ਵਾਹ ਜੀ ਵਾਹ, ਜਿੱਡਾ ਵੱਡਾ ਕੱਦ ਹੈ ਨਾ, ਤੇ ਬਾਕੀ ਫੁੱਲ ਵੱਡੀ ਆ।
ਬਾਬਾ ਜੀ।
ਫੇਰ ਕੱਢ ਦਈਏ, ਫੇਰ ਤੋਰਾ ਕਰਵਾ ਦਈਏ ਚੈੱਕ।
ਓਏ ਭੁੱਖ ਲੱਗੀ ਨਾ, ਪੱਠਿਆਂ ਨੂੰ ਟੁੱਟ ਪੈਂਦੀ।
ਹਾਂ, ਪੱਠਿਆਂ ਨੂੰ ਤੇ ਹੋਈ ਪਈ ਪੈਣਾ ਹੀ ਹੈ ਜਿਹੜੀ ਚੀਜ਼ ਉਹਨਾਂ ਦੇ ਆਹੋ ਖਾਣ ਦਾ।
ਹੋ ਚੱਲਿਆ ਨਾ। ਇਧਰੋਂ ਕੱਢ ਲਈ।
ਲਓ ਜੀ, ਹੌਲੀ ਹੌਲੀ। ਵਾਹ ਜੀ ਵਾਹ। ਨਹੀਂ, ਕੱਦ ਕੁੱਦ ਇੱਕ ਵਾਰ ਫੇਰ ਵਿਖਾ ਦਈਏ, ਪਾਣੀ ਪੀਣਾ ਨਾ ਕਿ ਨਹੀਂ?
ਢਾਉਣਾ ਸੀ।
ਹਾਂ, ਲਓ ਜੀ। ਤੇ ਇਹਦਾ ਪੱਕਾ ਦੁੱਧ ਕੋਲ ਕਿੰਨਾ ਹੋਊ?
ਬਾਬਾ ਜੀ, 15 ਕਿੱਲੋ ਦੁੱਧ ਜੀ।
15 ਕਿੱਲੋ?
ਹਾਂਜੀ, ਤੇ ਪਰਲੇ ਥਣ ਚ 20-25 ਧਾਰਾਂ ਘੱਟ ਜੇ ਅਗਲੇ ਚ।
ਅਗਲੇ ਚ ਇੱਕ ਥਣ ਚ।
ਠੀਕ ਆ ਜੀ। ਪਹਿਲਾਂ ਦੱਸ ਦਈਏ, ਮੁੜ ਕੇ ਅਗਲਾ ਭੈਣ ਭਰਾ ਆਖੇ।
ਬਾਕੀ ਚੋਣ ਓਕੇ ਨਾ?
ਬਾਕੀ ਚੋਣ ਓਕੇ ਆ। ਅਗਲੇ ਦਾ ਤੇ ਪਰਲੇ ਦਾ 20-25 ਧਾਰਾਂ ਘੱਟ ਨੇ।
ਤੇ ਮੁੱਲ?
ਮੁੱਲ 35 ਕਰਨੇ ਦਾ ਜੀ।
ਇਹ ਵੀ 33 ਦੀ ਦੇ ਦਈਏ?
ਦੇ ਦਾਂਗੇ ਬਾਬਾ ਜੀ।
ਤੇ 32 ਦੀ ਦੇ ਦਈਏ?
33,000 ਦੀ ਦੇ ਦਾਂਗੇ, ਜੋ ਤੁਸਾਂ ਕਹਿ ਤਾ ਨਾ। ਅੱਛਾ। ਚੜਾ ਦਾਂਗੇ।
ਲਓ ਜੀ, 33,000 ਦੀ ਸੱਜਣੋ ਮਿਲ ਜੂਗੀ, ਠੀਕ ਆ। ਗਾਂ ਵੱਡੀ ਆ, ਗਾਂ 70,000 ਵਰਗੀ ਆ, ਜਿੱਡੀ 70 ਵਾਲੀ ਲੈ ਲਈਏ ਨਾ, ਵੱਡੀ ਵੈੜ ਓਡੀ ਆ, ਛੋਟੀ ਮੋਟੀ ਨਹੀਂ ਆ। ਕੱਦ ਵਜਨ ਵੱਡਾ ਫੁੱਲ ਆ, 15 ਕਿੱਲੋ ਦੁੱਧ ਆ, ਠੀਕ ਆ। ਲਓ ਜੀ, ਤੋਰ ਦੋ, ਤੋਰ ਦੋ ਇੱਕ ਨਾ।
ਮੈਂ ਪਾਣੀ ਪੀ ਲੈ।
ਕੋਈ ਨਹੀਂ, ਫੇਰ ਢਾ ਲਿਓ। ਲਓ ਜੀ, ਲਓ ਜੀ, ਕੱਦ ਵੇਖੋ, ਵਾਹ ਜੀ ਵਾਹ। ਪਾਉਂਦੀ ਆ ਵੱਡੇ ਸਾਹਨ ਦਾ ਭੁਲੇਖਾ ਪੂਰਾ, ਟੈਂਕਰ ਹੀ ਹੁੰਦਾ ਜਿਵੇਂ, ਹਨਾ?
ਹੈ ਹੀ ਟੈਂਕਰ ਬਾਬਾ ਜੀ।
ਵਾਹ, ਕੱਦ ਵੇਖ ਕਿੱਡਾ ਵੱਡਾ ਦਾ ਭਲਵਾਨ ਦਾ। ਐ ਉਧਰ ਹੀ ਲੈ ਜਾਓ। ਹਾਂ, ਬੰਨ੍ਹ ਦੋ, ਕੋਈ ਨਹੀਂ, ਉਧਰ ਹੀ ਬੰਨ੍ਹ ਦੋ, ਲੈ ਜਾਓ। 15 ਕਿੱਲੋ ਦੁੱਧ ਤੇ 33,000 ਦੀ ਜਿਹੜੀ ਇਹ ਫਿਕਸ ਮਿਲ ਜੂਗੀ। ਤੇ ਚੰਗੀ ਆ ਵੈੜ। ਇੱਕ ਆ ਜਿਹੜੀ ਆ ਬੱਕਰੀ ਆ, ਇਹਦੇ ਕੋਲ ਵੀ ਕੋਈ 1.5 ਕੁ ਕਿੱਲੋ ਦੁੱਧ ਹੋਊਗਾ ਦੋ ਟਾਈਮਾਂ ਦਾ।
ਹੈਲੋ।
ਤੇ ਮਿਲ ਜੂਗੀ 10,000 ਦੀ, ਡਾਕਟਰ ਸਾਹਿਬ ਦੇ ਦਾਂਗੇ?
12,000 ਦੀ ਬਾਬੇ।
12 ਦੀ, 11 ਦੀ ਦੇ ਦਈਏ?
ਦੇ ਦਾਂਗੇ।
11,000 ਦੀ ਸੱਜਣੋ।
ਹੈਲੋ।
ਇਹ ਬੱਕਰੀ ਮਿਲ ਜੂਗੀ। ਇੱਕ ਆ ਵੈੜ ਮਿਲ ਜੂਗੀ, ਵੱਛੀ ਆ ਛੋਟੀ ਜਿਹੀ, ਠੀਕ ਆ ਜੀ। ਹਾਂ, ਜੇ ਕੋਈ ਚਾਹਵਾਨ ਹੋਵੇ ਤੇ।
ਆ ਗਏ ਜੀ।
ਵੱਛੀ ਤੇ ਬੱਕਰੀ ਦਾ। ਇਹ 4000 ਦੀ ਵੱਛੀ ਕਹਿੰਦਾ ਸ਼ਾਹ, 3500 ਦੀ ਜਿਹੜੀ ਜੈਸ ਨੂੰ ਕਰ ਦੂਗਾ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।